ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਜੋ ਗੱਲ ਕਰਾਂਗੇ ਕਿ ਜੋ ਚਿਰਾਗਾਂ ਦੇ ਹੇਠ ਤੇਲ ਬਚ ਜਾਂਦਾ ਹੈ ਜਾਂ ਚਿਰਾਗਾਂ ਦੇ ਵਿੱਚ ਤੇਲ ਬਚ ਜਾਂਦਾ ਹੈ ਜਦੋਂ ਰੋਸ਼ਨ ਕਰਦੇ ਹਾਂ ਉਸ ਤੋਂ ਬਾਅਦ, ਸੋ ਉਹਦਾ ਕੀ ਕਰਨਾ ਚਾਹੀਦਾ। ਜੋ ਚਿਰਾਗ ਦੇ ਥੱਲੇ ਤੇਲ ਪਿਆ ਹੁੰਦਾ ਹੈ ਵਾਧੂ, ਸੋ ਉਹਦਾ ਕੀ ਕਰਨਾ ਚਾਹੀਦਾ, ਆਪਾਂ ਅੱਜ ਦੀ ਇਸ ਵੀਡੀਓ ਰਾਹੀਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸੋ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਵੀਡੀਓ ਨੂੰ ਚੰਗੀ ਤਰ੍ਹਾਂ ਸੁਣ ਕੇ ਸਮਝਣ ਦੀ ਕੋਸ਼ਿਸ਼ ਕਰਨਾ ਜੀ। ਸੋ ਦੱਸਾਂਗੇ ਜੋ ਉਹ ਕਰਮ ਵੀ ਨਾਲ ਦੀ ਨਾਲ ਜ਼ਰੂਰ ਕਰਨੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਆਪਾਂ ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਪਹਿਲਾ ਜੋ ਕਮੈਂਟ ਹੈ, ਆਪਾਂ ਅੱਜ ਇਹਦੇ ਤੇ ਹੀ ਵਿਸ਼ਾ ਬਣਾਇਆ ਹੈ। ਇਹਨਾਂ ਨੇ ਕਮੈਂਟ ਵਿੱਚ ਲਿਖਿਆ ਹੈ ਕਿ ਜੋ ਅਸੀਂ ਚਿਰਾਗ ਰੋਸ਼ਨ ਕਰਦੇ ਹਾਂ, ਜੋ ਚਿਰਾਗ ਦੇ ਹੇਠ ਤੇਲ ਬਚ ਜਾਂਦਾ ਜਾਂ ਚਿਰਾਗਾਂ ਦੇ ਵਿੱਚ ਤੇਲ ਬਚ ਜਾਂਦਾ ਹੈ, ਅਸੀਂ ਉਹਦਾ ਕੀ ਕਰ ਸਕਦੇ ਹਾਂ। ਸੋ ਆਪਾਂ ਅੱਜ ਇਹਦੇ ਤੇ ਵੀ ਗੱਲ ਕਰਨੀ ਆ ਤੇ ਪਹਿਲਾਂ ਆਪਾਂ ਇੱਥੇ ਇੱਕ ਕਮੈਂਟ ਹੋਰ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਅਸੀਂ ਦੇਵਤਿਆਂ ਦੀ ਸੇਵਾ ਕਰਦੇ ਹਾਂ ਤੇ ਅਸੀਂ ਮੂਰਤੀ ਗੱਦੀ ਉੱਤੇ ਰੱਖੀ ਹੈ, ਇਸ਼ਨਾਨ ਕਿਸ ਤਰ੍ਹਾਂ ਕਰਵਾਉਣਾ ਚਾਹੀਦਾ ਹੈ। ਸੋ ਦੇਖੋ, ਜੇਕਰ ਮੂਰਤੀ ਸਥਾਪਨਾ ਤੁਸੀਂ ਘਰ ਵਿੱਚ ਦਰਬਾਰ ਵਿੱਚ ਕੀਤੀ ਹੋਈ ਆ ਤਾਂ ਪਹਿਲਾਂ ਤਾਂ ਇੱਥੇ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਜੇਕਰ ਮੂਰਤੀ ਵੀ ਘਰ ਵਿੱਚ ਹੈ, ਚਿਰਾਗ ਰੋਸ਼ਨ ਕਿਸੇ ਇੱਕ ਦਾ ਹੀ ਨਿਗਮਾ ਪਾ ਕੇ ਕੀਤੇ ਜਾਂਦੇ ਆ, ਇੱਕ ਦੇ ਨਾਮ ਦਾ ਹੀ ਚਿਰਾਗ ਜਿਹੜਾ ਲਗਾਇਆ ਜਾਂਦਾ, ਚਾਹੇ ਜੋਤ ਹੋਵੇ। ਸੋ ਗੱਦੀ ਜੋ ਹੁੰਦੀ ਆ ਉਹਨਾਂ ਦਾ ਨਾਮ ਲੈ ਕੇ ਅਰਦਾਸ ਕਰਕੇ ਰੱਖੀ ਜਾਂਦੀ ਆ। ਜ਼ਰੂਰੀ ਨਹੀਂ ਹੈ ਕਿ ਅਸੀਂ ਫੋਟੋ ਤਸਵੀਰ ਗੱਦੀ ਉੱਪਰ ਰੱਖਣੀ ਆ। ਚਲੋ ਬਾਕੀ ਜੇਕਰ ਤੁਸੀਂ ਇਸ ਤਰ੍ਹਾਂ ਨਾਲ ਸੇਵਾ ਕਰਦੇ ਹੋ ਤਾਂ ਇਸ ਤਰ੍ਹਾਂ ਨਾਲ ਹੀ ਕਰੋ, ਕੋਈ ਗਲਤੀ ਨਹੀਂ ਕਰਨੀ ਹੈ ਕਿ ਤੁਹਾਨੂੰ ਅੱਜ ਕਿਸੇ ਨੇ ਇਸ ਤਰ੍ਹਾਂ ਕਹਿ ਦਿੱਤਾ ਤਾਂ ਤੁਸੀਂ ਉਸ ਤਰ੍ਹਾਂ ਹੀ ਕਰਨੀ। ਸ਼ੁਰੂਆਤ ਤੋਂ ਹੀ ਸੋਚ ਸਮਝ ਕੇ ਚੱਲਣਾ ਚਾਹੀਦਾ ਹੈ। ਸੋ ਹੁਣ ਇੱਥੇ ਗੱਲ ਕੀਤੀ ਹੈ ਕਿ ਇਸ਼ਨਾਨ ਕਿਸ ਤਰ੍ਹਾਂ ਕਰਵਾਈਏ। ਸੋ ਦੇਖੋ, ਕੱਚੀ ਲੱਸੀ ਦੇ ਨਾਲ ਤੁਸੀਂ ਇਸ਼ਨਾਨ ਕਰਾ ਸਕਦੇ ਆ। ਖੁੱਲ੍ਹੇ ਬਰਤਨ ਵਿੱਚ ਪਾਣੀ ਪਾਓ, ਵਿੱਚ ਕੱਚੀ ਲੱਸੀ ਜਾਣੀ ਬਣਾਉਣੀ ਹੈ, ਦੁੱਧ ਪਾਉਣਾ ਹੈ ਅਤੇ ਫਿਰ ਉਸ ਤੋਂ ਬਾਅਦ ਥੋੜ੍ਹੀਆਂ ਗੁਲਾਬ ਦੀਆਂ ਪੱਤੀਆਂ ਜੇਕਰ ਤੁਸੀਂ ਪਾ ਲਵੋ ਤਾਂ ਬਹੁਤ ਵਧੀਆ ਗੱਲ ਆ। ਅਤੇ ਮੂਰਤੀ ਨੂੰ ਉਸ ਬਰਤਨ ਵਿੱਚ ਰੱਖ ਕੇ ਚੰਗੀ ਤਰ੍ਹਾਂ ਦੇ ਨਾਲ ਇਸ਼ਨਾਨ ਕਰਾ ਸਕਦੇ ਹਾਂ। ਸੋ ਬਾਕੀ ਜਦੋਂ ਵੀ ਕੋਈ ਕਰਮ ਕਰਨਾ ਹੈ, ਸੇਵਾ ਕਰਨੀ ਸ਼ੁਰੂ ਕਰਨੀ ਆ, ਕਿਸੇ ਦੀ ਸਲਾਹ ਨਾਲ ਕਰਨ ਲੱਗੇ ਆ ਤੇ ਸੋਚ ਸਮਝ ਕੇ ਕਰਨੀ ਚਾਹੀਦੀ ਆ। ਜਦੋਂ ਵੀ ਗੱਦੀ ਲਗਾਉਂਦੇ ਹੋ, ਇੱਕ ਦੇ ਨਾਮ ਦੀ ਹੀ ਗੱਦੀ ਲੱਗਣੀ ਆ, ਉਹਦਾ ਹੀ ਨਿਗਮਾ ਪੈਣਾ ਆ ਅਤੇ ਬਾਕੀ ਜੋ ਵੀ ਪੀਰਾਂ ਫਕੀਰਾਂ ਨਾਲ, ਦੇਵਤਿਆਂ ਦੇ ਨਾਲ ਹੋਰ ਸ਼ਕਤੀਆਂ ਚੱਲਦੀਆਂ ਆ, ਉਹ ਆਪਣੇ ਆਪ ਨਾਲ ਬੈਠ ਕੇ ਸੇਵਾ ਲੈ ਲੈਂਦੀਆਂ ਹੈ। ਸੋ ਹਮੇਸ਼ਾ ਹੀ ਕਰਮ ਕਰੋ, ਸੋਚ ਸਮਝ ਕੇ ਕਰਮ ਕਰੋ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇਸੇ ਤਰ੍ਹਾਂ ਦਾ ਇੱਕ ਹੋਰ ਇੱਥੇ ਕਮੈਂਟ ਸੀ। ਕਮੈਂਟਾਂ ਵਿੱਚ ਕਿਸੇ ਨੇ ਪੁੱਛਿਆ ਹੈ ਕਿ ਗੱਦੀ ਦਾ ਮਤਲਬ ਕੀ ਹੈ, ਇਹ ਕਿਵੇਂ ਹੁੰਦੀ ਹੈ, ਕਿਵੇਂ ਗੱਦੀ ਲਗਾਈ ਜਾਂਦੀ ਆ, ਸਾਨੂੰ ਇਹਦੇ ਬਾਰੇ ਦੱਸਿਆ ਜਾਵੇ। ਸੋ ਦੇਖੋ, ਜਦੋਂ ਅਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹਾਂ, ਮੁੱਢ ਤੋਂ ਜੱਦੀ ਦਰਬਾਰ ਹੈ, ਬਜ਼ੁਰਗ ਸੇਵਾ ਕਰਦੇ ਗਏ, ਦਾਦੇ ਪੜਦਾਦੇ ਉਸ ਦਰਬਾਰ ਨੂੰ ਮੰਨਦੇ ਗਏ ਜੋ ਘਰ ਵਿੱਚ ਹੈ।
ਉਹ ਬਹੁਤ ਪੁਰਾਣੀ ਜਗ੍ਹਾ ਹੋ ਜਾਂਦੀ ਆ, ਬਜ਼ੁਰਗਾਂ ਨੇ ਸੇਵਾ ਕੀਤੀ ਹੁੰਦੀ ਆ, ਤਾਂ ਫਿਰ ਉੱਥੇ ਬਜ਼ੁਰਗ ਦੀ ਗੱਦੀ ਲੱਗਦੀ ਹੈ। ਸੋ ਜਿੰਨਾ ਚਿਰ ਅਸੀਂ ਬਜ਼ੁਰਗ ਨੂੰ ਮੰਨਾਂਗੇ ਨਹੀਂ, ਜੇਕਰ ਬਜ਼ੁਰਗਾਂ ਨੇ ਸੇਵਾ ਕੀਤੀ ਆ, ਅਸੀਂ ਉਹਨਾਂ ਨੂੰ ਅੱਜ ਭੁਲਾ ਕੇ ਬੈਠ ਜਾਵਾਂਗੇ, ਤਾਂ ਜੋ ਅਸੀਂ ਪੀਰਾਂ ਦੀ ਸੇਵਾ ਕਰਦੇ, ਉਹ ਸੇਵਾ ਜਿਹੜੀ ਹੈ ਸਫਲ ਨਹੀਂ ਹੁੰਦੀ। ਉਹ ਪੀਰ ਚਾਹ ਕੇ ਵੀ ਸਾਡੀਆਂ ਅਰਦਾਸਾਂ ਨੂੰ ਪੂਰੀਆਂ ਨਹੀਂ ਕਰ ਸਕਦੇ, ਕਿਉਂਕਿ ਜਿੱਥੇ ਬਜ਼ੁਰਗ ਅੜ ਜਾਂਦਾ ਹੈ, ਮਾਪਾ ਸਾਡਾ ਮੇਨ ਮੁੱਢ ਅੜ ਜਾਂਦਾ ਹੈ, ਉੱਥੇ ਕੋਈ ਬਾਹਰਲਾ ਵੀ ਹੈਲਪ ਕਦੇ ਨਹੀਂ ਕਰ ਸਕਦਾ। ਸੋ ਇਸ ਕਰਕੇ ਆਪਣੇ ਬਜ਼ੁਰਗਾਂ ਨੂੰ ਜਿਸ ਦਿਨ ਤੋਂ ਤੁਸੀਂ ਮੰਨਣਾ ਸ਼ੁਰੂ ਕਰ ਦੋਗੇ, ਉਹਨਾਂ ਦੇ ਨਾਮ ਦੀ ਇੱਕ ਗੱਦੀ ਦਰਬਾਰ ਵਿੱਚ ਲਗਾ ਦੋਗੇ, ਅਰਦਾਸ ਬੇਨਤੀ ਕਰੋਗੇ, ਨਗਮਾ ਪਾਓਗੇ ਕਿ ਇਹ ਗੱਦੀ ਸਾਡੇ ਬਜ਼ੁਰਗਾਂ ਦੀ ਆ। ਇਹ ਨਹੀਂ ਹੈ ਕਿ ਕੋਈ ਇੱਕ ਬਜ਼ੁਰਗ ਦਾ ਤੁਸੀਂ ਨਾਮ ਲੈਣਾ ਹੈ ਕਿ ਆਹ ਸਾਡੇ ਦਾਦਾ ਜੀ ਸੀ, ਆਹ ਨਾਮ ਤੋਂ ਅਸੀਂ ਰੱਖਣੀ ਹੈ, ਇਸ ਤਰ੍ਹਾਂ ਨਹੀਂ ਹੁੰਦੀ। ਸਿਰਫ ਬਜ਼ੁਰਗ ਕਹਿ ਕੇ ਗੱਦੀ ਜਿਹੜੀ ਆ ਉਹ ਲਗਾਈ ਜਾਂਦੀ ਆ ਅਤੇ ਉਹਦੇ ਮੂਹਰੇ ਅਰਦਾਸ ਬੇਨਤੀ ਕੀਤੀ ਜਾਂਦੀ। ਜਦੋਂ ਤੁਸੀਂ ਗੱਦੀ ਮੂਹਰੇ ਅਰਦਾਸ ਬੇਨਤੀ ਕਰੋਗੇ ਤਾਂ ਬਜ਼ੁਰਗਾਂ ਨੇ ਫਿਰ ਪੀਰਾਂ ਅੱਗੇ ਅਰਦਾਸ ਕਰਕੇ ਤੁਹਾਡੇ ਕੰਮ ਜਿਹੜੇ ਆ ਉਹ ਬਣਾ ਦੇਣੇ ਆ। ਸੋ ਜਦੋਂ ਕੰਮ ਰੁਕਦੇ ਆ, ਰੁਕਾਵਟ ਆਉਂਦੀ ਆ, ਜਿਨ੍ਹਾਂ ਦੇ ਜੱਦੀ ਦਰਬਾਰ ਹੁੰਦੇ ਆ, ਤੇ ਇਹ ਸਭ ਗਲਤੀਆਂ ਹੋਣ ਦੇ ਕਾਰਨ ਹੀ ਅਰਦਾਸ ਬੇਨਤੀ ਕਬੂਲ ਨਹੀਂ ਹੁੰਦੀ। ਸੋ ਹਮੇਸ਼ਾ ਹੀ ਸੋਚ ਸਮਝ ਕੇ ਚੱਲਣਾ ਆ। ਪਹਿਲਾਂ ਆਪਣੇ ਬਜ਼ੁਰਗਾਂ ਨਾਲ ਸਲਾਹ ਕਰੋ, ਪੁੱਛੋ। ਜੇਕਰ ਤੁਹਾਡੇ ਘਰ ਵਿੱਚ ਦਰਬਾਰ ਹੈ, ਤੁਸੀਂ ਸੇਵਾ ਕਰਨੀ ਛੱਡੀ ਹੋਈ ਆ, ਤਾਂ ਉਹ ਸੇਵਾ ਉਸੇ ਤਰ੍ਹਾਂ ਕਰੋ ਜਿਸ ਤਰ੍ਹਾਂ ਬਜ਼ੁਰਗ ਮੰਨ ਗਏ ਆ। ਸੋ ਜੇਕਰ ਤੁਸੀਂ ਆਪਣੇ ਬਜ਼ੁਰਗਾਂ ਨੂੰ ਯਾਦ ਰੱਖੋਗੇ ਤਾਂ ਬਜ਼ੁਰਗਾਂ ਦੀਆਂ ਅਸੀਸਾਂ ਹਮੇਸ਼ਾ ਬੱਚਿਆਂ ਨੂੰ ਲੱਗਦੀਆਂ ਹੀ ਲੱਗਦੀਆਂ ਆ। ਸੋ ਹਮੇਸ਼ਾ ਹੀ ਹਰ ਇੱਕ ਪਾਸਿਓਂ ਸੋਚ ਸਮਝ ਕੇ ਚੱਲਣਾ ਆ। ਜਦੋਂ ਅਸੀਂ ਛੋਟੀ ਜਿਹੀ ਵੀ ਗਲਤੀ ਕਰਦੇ ਹਾਂ ਤਾਂ ਕੋਈ ਨਾ ਕੋਈ ਮੁਸ਼ਕਲ ਜ਼ਿੰਦਗੀ ਵਿੱਚ ਜ਼ਰੂਰ ਆਉਂਦੀ ਹੈ। ਸੋ ਹਮੇਸ਼ਾ ਹੀ ਸੋਚ ਸਮਝ ਕੇ ਚੱਲੋ, ਮਨ ਸਾਫ਼ ਰੱਖੋ। ਜਦੋਂ ਤੁਹਾਡਾ ਮਨ ਸਾਫ਼ ਹੋਵੇਗਾ, ਤੁਹਾਨੂੰ ਕਿਸੇ ਗੱਲ ਦਾ ਪਤਾ ਨਹੀਂ ਮੰਨ ਲਓ, ਤੇ ਤੁਹਾਡੇ ਮੂਹਰੇ ਉਹ ਗੱਲ ਆਪਣੇ ਆਪ ਆ ਜਾਣੀ ਹੈ, ਕਿਉਂਕਿ ਉਹ ਪਰਮਾਤਮਾ ਮਨ ਸਾਫ਼ ਦੇਖਦਾ ਹੈ। ਜਿਹੜੀ ਰੂਹ ਸਾਫ਼ ਪਾਕ ਪਵਿੱਤਰ ਹੈ, ਉਹਦੇ 'ਤੇ ਆਪਣੇ ਆਪ ਕਿਰਪਾ ਕਰ ਦਿੰਦਾ ਅਤੇ ਰਸਤੇ ਖੋਲ੍ਹ ਦਿੰਦਾ ਹੈ। ਸੋ ਇੱਥੇ ਹੁਣ ਇੱਕ ਹੋਰ ਕਮੈਂਟ ਦੱਸਾਂਗੇ ਜੀ।
ਸੋ
ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਖਵਾਜਾ ਪੀਰ ਸਰਕਾਰ ਦੀ ਸਾਡੇ ਦਰਗਾਹ ਹੈ, ਜਦੋਂ ਅਸੀਂ ਸਲਾਮ ਕਰਨ ਲਈ ਗਏ ਤੇ ਉੱਥੋਂ ਦੇ ਸੇਵਾਦਾਰ ਨੇ ਸਾਨੂੰ ਚੱਦਰ ਦਿੱਤੀ ਕਿ ਇਹ ਘਰ ਲੈ ਜਾ।
ਸੋ ਦੇਖੋ, ਜੇਕਰ ਤੁਹਾਨੂੰ ਦਰਬਾਰ ਤੋਂ ਕੋਈ ਚੀਜ਼ ਮਿਲਦੀ ਹੈ ਤਾਂ ਚੀਜ਼ ਦੀ ਸਾਂਭ ਸੰਭਾਲ ਬਹੁਤ ਕਰਨੀ ਪੈਂਦੀ ਆ। ਸਾਫ ਸੁਥਰੇ ਥਾਂ 'ਤੇ ਇਸ ਤਰ੍ਹਾਂ ਦੀ ਚੀਜ਼ ਨੂੰ ਰੱਖਿਆ ਜਾਵੇ, ਜਿੱਥੇ ਕਿ ਤੁਸੀਂ ਜੇਕਰ ਘਰ ਵਿੱਚ ਦਰਬਾਰ ਹੈ ਤਾਂ ਉੱਥੇ ਰੱਖ ਕੇ ਤੁਸੀਂ ਉਹਨੂੰ ਧੂਫ ਬੱਤੀ ਦਿਖਾਓ। ਜੇਕਰ ਕਿਤੋਂ ਵੀ ਦਰਗਾਹ ਤੋਂ ਕੋਈ ਚੀਜ਼ ਮਿਲੀ ਹੈ, ਸੋ ਪੂਰਾ ਨਿਯਮ ਦੇ ਨਾਲ, ਸਾਫ ਸਫਾਈ ਦੇ ਨਾਲ ਇਹ ਚੀਜ਼ਾਂ ਨੂੰ ਸਾਂਭਣ ਦੀ ਜ਼ਰੂਰਤ ਹੈ ਜੀ। ਸੋ ਕਿਰਪਾ ਜਦੋਂ ਮਾਲਕ ਦੀ ਹੁੰਦੀ ਆ ਤਾਂ ਪਤਾ ਨਹੀਂ ਉਹ ਪਰਮਾਤਮਾ ਕਿਹੜੇ ਰੰਗਾਂ ਵਿੱਚ ਰਾਜੀ ਆ, ਅਤੇ ਕੁਝ ਨਾ ਕੁਝ ਦਰਗਾਹ ਤੋਂ, ਦਰਬਾਰ ਤੋਂ, ਕਿਸੇ ਧਾਰਮਿਕ ਥਾਂ ਤੋਂ ਜਦੋਂ ਮਿਲਦਾ ਹੈ ਤਾਂ ਉਹਨਾਂ ਦਾ ਆਸ਼ੀਰਵਾਦ ਸਮਝ ਕੇ ਉਹ ਚੀਜ਼ ਨੂੰ ਰੱਖ ਲੈਣਾ ਚਾਹੀਦਾ ਹੈ। ਸੋ ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਮੇਨ ਵਿਸ਼ਾ ਹੈ ਕਿ ਜੋ ਚਿਰਾਗਾਂ ਦੇ ਵਿੱਚ ਤੇਲ ਬਚ ਜਾਂਦਾ ਹੈ, ਉਹਨੂੰ ਆਪਾਂ ਕਿਸ ਤਰ੍ਹਾਂ ਵਰਤਣਾ ਹੈ। ਸੋ ਪਹਿਲਾਂ ਤਾਂ ਆਪਾਂ ਇੱਥੇ ਇਹ ਗੱਲ ਕਰ ਲਈਏ। ਸੋ ਜੋ ਚਿਰਾਗ ਦਾ ਤੇਲ ਬਚ ਜਾਂਦਾ, ਚਿਰਾਗ ਜਗਦੇ ਜਗਦੇ ਵੱਧ ਜਾਂਦੇ ਹੈ, ਤਾਂ ਤੁਸੀਂ ਦੁਬਾਰਾ ਤੋਂ ਫਿਰ ਤੋਂ ਤੁਸੀਂ ਉਸ ਚਿਰਾਗ ਨੂੰ ਰੌਸ਼ਨ ਕਰ ਸਕਦੇ ਆ।
ਕਦੇ ਵੀ ਇਸ ਗੱਲ ਨੂੰ ਲੈ ਕੇ ਮਨ ਵਿੱਚ ਵਹਿਮ ਨਹੀਂ ਪਾਲਣਾ ਹੈ ਕਿ ਚਿਰਾਗ ਵੱਧ ਕਿਉਂ ਰਿਹਾ ਹੈ, ਪੂਰਾ ਚਿਰਾਗ ਰੌਸ਼ਨ ਕਿਉਂ ਨਹੀਂ ਹੁੰਦਾ। ਸੋ ਕਿਉਂਕਿ ਤੇਲ ਦੇ ਵਿੱਚ ਵੀ ਮਿਲਾਵਟ ਆਉਂਦੀ ਹੈ ਅਤੇ ਤੇਲ ਜੋ ਹੈ ਉਹ ਸਹੀ ਨਹੀਂ ਹੈ, ਇਸ ਕਾਰਨ ਵੀ ਇਸ ਤਰ੍ਹਾਂ ਹੁੰਦੀ ਹੈ। ਤੁਸੀਂ ਚਿਰਾਗ ਨੂੰ ਦੁਬਾਰਾ ਤੋਂ ਰੌਸ਼ਨ ਕਰ ਦਿਓ, ਕੋਈ ਗੱਲ ਨਹੀਂ। ਸੋ
ਬਾਕੀ ਇੱਥੇ ਇੱਕ ਗੱਲ ਹੁਣ ਆਪਾਂ ਕਰੀਏ ਕਿ ਜੋ ਚਿਰਾਗ ਦੇ ਥੱਲੇ ਤੇਲ ਬਚਦਾ ਹੈ, ਡੁੱਲ੍ਹ ਜਾਂਦਾ ਹੈ, ਉਹਦਾ ਕੀ ਕਰਨਾ? ਉਹ ਬਹੁਤ ਹੀ ਕੰਮ ਦੀ ਚੀਜ਼ ਹੈ। ਉਹਨੂੰ ਕਦੇ ਵਿਅਰਥਾ ਨਹੀਂ ਜਾਣ ਦੇਣਾ ਹੈ, ਨਾ ਹੀ ਕਦੇ ਸੋਚਣਾ ਕਿ ਉਸ ਥਾਂ 'ਤੇ ਪੋਚਾ ਲਗਾ ਕੇ ਆਪਾਂ ਉਹ ਸਫਾਈ ਕਰ ਦਈਏ। ਸੋ ਜੋ ਚਿਰਾਗ ਦੇ ਥੱਲੇ ਤੇਲ ਬਚਦਾ ਹੈ, ਜੇਕਰ ਤੁਸੀਂ ਉਹਦੀ ਵਰਤੋਂ, ਜੇਕਰ ਤੁਹਾਡੀ ਤਬੀਅਤ ਠੀਕ ਨਹੀਂ ਰਹਿੰਦੀ, ਕੋਈ ਬੱਚਾ ਠੀਕ ਨਹੀਂ ਰਹਿੰਦਾ, ਤਾਂ ਬੱਚੇ ਦੀ ਤੁਸੀਂ ਛਾਤੀ ਨੂੰ ਉਹ ਤੇਲ ਲਗਾ ਸਕਦੇ ਆ। ਸੋ ਜਾਂ ਰੀੜ੍ਹ ਦੀ ਹੱਡੀ ਨੂੰ, ਪਰ ਬਹੁਤਾ ਨੀਚੇ ਤੱਕ ਨਹੀਂ ਜਾਣਾ ਹੈ, ਕਿਉਂਕਿ ਇਹ ਪਾਕ ਪਵਿੱਤਰ ਚੀਜ਼ਾਂ ਹੁੰਦੀਆਂ ਆ, ਇਹਨਾਂ ਨੂੰ ਥੋੜ੍ਹਾ ਸਮਝ ਦੇ ਨਾਲ ਵਰਤਣਾ। ਰੀੜ੍ਹ ਦੀ ਹੱਡੀ ਨੂੰ ਲਗਾ ਸਕਦੇ ਆ, ਕਿਉਂਕਿ ਰੀੜ੍ਹ ਦੀ ਹੱਡੀ ਤੋਂ ਹੀ ਸਾਡੇ ਸਾਰੇ ਦੁੱਖ ਜਿਹੜੇ ਕੱਟੇ ਜਾ ਸਕਦੇ ਆ। ਅਤੇ ਦੂਸਰੀ ਇੱਥੇ ਇੱਕ ਹੋਰ ਗੱਲ ਕਰਾਂਗੇ ਕਿ ਮੱਥੇ ਨੂੰ ਲਗਾਓ ਅਤੇ ਜੋ ਬੱਚੇ ਦੀ ਨਾਭੀ ਹੈ, ਧੁੰਨੀ ਹੈ, ਧੁੰਨੀ ਦੇ ਵਿੱਚ ਤੁਸੀਂ ਇੱਕ ਦੋ ਬੂੰਦਾਂ ਕੋਟਨ ਦੇ ਨਾਲ ਚੱਕ ਕੇ ਪਾ ਸਕਦੇ। ਜੇਕਰ ਉਹ ਤੁਸੀਂ ਤੇਲ ਸਾਰਾ ਯਾਨੀ ਕਿ ਕੋਟਨ ਦੇ ਨਾਲ ਚੱਕ ਕੇ ਇੱਕ ਡੱਬੀ ਦੇ ਵਿੱਚ ਪਾ ਕੇ ਰੱਖ ਲਓ ਤਾਂ ਬਹੁਤ ਵਧੀਆ ਗੱਲ ਆ। ਹਰ ਰੋਜ਼ ਜੇਕਰ ਤੁਸੀਂ ਆਪਣੇ ਸਰੀਰ 'ਤੇ ਉਹਦੀ ਵਰਤੋਂ ਕਰੋਗੇ, ਆਪਣੇ ਮਾਲਕ ਨੂੰ ਯਾਦ ਕਰਕੇ, ਉਹਨਾਂ ਦਾ ਨਾਮ ਲੈ ਕੇ, ਅਤੇ ਦੁੱਖਾਂ ਤੋਂ ਛੁਟਕਾਰਾ ਪਾ ਲਓਗੇ, ਕਿਉਂਕਿ ਇਹ ਸਭ ਅਜਮਾਈਆਂ ਹੋਈਆਂ ਗੱਲਾਂ ਆ। ਜੋ ਚਿਰਾਗਾਂ ਦਾ ਤੇਲ ਹੁੰਦਾ ਹੈ, ਉਹਦੇ ਵਿੱਚ ਬਹੁਤ ਹੀ ਜ਼ਿਆਦਾ ਪਾਵਰ ਹੁੰਦੀ ਹੈ। ਉਸ ਚੀਜ਼ ਨੂੰ ਕਦੇ ਵੀ ਵਿਅਰਥ ਹੀ ਨਾ ਜਾਣ ਦਿਓ, ਸੋਚ ਸਮਝ ਕੇ ਉਸ ਚੀਜ਼ ਤੋਂ ਕੰਮ ਲੈਣਾ ਚਾਹੀਦਾ ਹੈ। ਬਾਕੀ ਇਸ ਗੱਲ ਦਾ ਧਿਆਨ ਰੱਖਣਾ ਕਿ ਗਲਤ ਜਗ੍ਹਾ 'ਤੇ ਕਿਤੇ ਵੀ ਇਹ ਤੇਲ ਦੀ ਵਰਤੋਂ ਨਾ ਕੀਤੀ ਜਾਵੇ।
ਸੋ ਬਾਕੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਸੋ ਜੇਕਰ ਤੁਹਾਨੂੰ ਲੱਗਦਾ ਹੈ ਕਿ ਰਿਸ਼ਤੇਦਾਰੀ 'ਚ ਕੋਈ ਆਸ-ਪਾਸ ਤੁਹਾਡੇ ਪੀਰਾਂ ਫਕੀਰਾਂ ਦੀ ਸੇਵਾ ਕਰਦਾ ਹੈ, ਤੇ ਉਹਨਾਂ ਦੇ ਨਾਲ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਸਕਦੇ ਵੀ ਇੱਕ ਚੰਗਾ ਕਰਮ ਆ ਕਿ ਤੁਹਾਡੀ ਵਜ੍ਹਾ ਦੇ ਨਾਲ ਕਿਸੇ ਨੂੰ ਕੁਝ ਜਾਣਕਾਰੀ ਮਿਲ ਸਕਦੀ ਹੈ। ਸੋ ਚੰਗੇ ਕਰਮ ਹਮੇਸ਼ਾ ਹੀ ਕਰਨੇ ਚਾਹੀਦੇ, ਰੱਬ ਨਾਲ ਜੁੜੀ ਹੋਈ ਗੱਲ ਹਰ ਇੱਕ ਨਾਲ ਸ਼ੇਅਰ ਜ਼ਰੂਰ ਕਰਨੀ ਚਾਹੀਦੀ ਆ। ਸੋ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਕੋਈ ਨਾ ਕੋਈ ਗੱਲ ਤੁਹਾਨੂੰ ਇਹੋ ਜਿਹੀ ਦੱਸਦੇ ਰਹੀਏ, ਤੁਹਾਡੇ ਸਾਹਮਣੇ ਕੁਝ ਨਾ ਕੁਝ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਲੈ ਕੇ ਆਈਏ, ਜਿਹਦੇ ਨਾਲ ਤੁਸੀਂ ਵੀ ਅੱਗੇ ਤੋਂ ਸਮਝਦਾਰ ਹੋ ਸਕੋ ਅਤੇ ਤੁਹਾਨੂੰ ਨੌਲੇਜ ਹੋ ਸਕੇ ਇਹਨਾਂ ਗੱਲਾਂ ਦੀ। ਸੋ ਬਾਕੀ ਹਮੇਸ਼ਾ ਹੀ ਮਾਲਕ ਦੇ ਚਰਨਾਂ ਨਾਲ ਲੱਗ ਕੇ ਰਹੋ, ਉਹਨਾਂ ਦੀ ਕਿਰਪਾ ਹਮੇਸ਼ਾ ਹੀ ਰਹਿੰਦੀ ਹੈ। ਜਿਹੜੀ ਰੂਹ ਪਰਮਾਤਮਾ ਨੂੰ ਸਿਮਰਦੀ ਹੈ, ਸੇਵਾ ਕਰਦੀ ਹੈ। ਸੋ ਇਸੇ ਤਰ੍ਹਾਂ ਸੇਵਾ ਕਰਦੇ ਰਹੋ ਅਤੇ ਮਾਲਕ ਦੇ ਚਰਨਾਂ ਨਾਲ ਲੱਗੇ ਰਹੋ ਅਤੇ ਆਪਣਾ ਜੋ ਵੀ ਚੰਗਾ ਕਰਮ ਆ ਉਹ ਕਰਨਾ ਚਾਹੀਦਾ, ਅਤੇ 84 ਦੇ ਗੇੜ 'ਚੋਂ ਸਿਰਫ ਸੇਵਾ ਸਿਮਰਨ ਦੇ ਨਾਲ ਹੀ ਨਿਕਲਿਆ ਜਾ ਸਕਦਾ ਹੈ ਜੀ।